ਮਾਡਲਿੰਗ ਕਰਦੇ ਹੋ?
ਹਾਂਜੀ।
ਬਲੌਗ ਵੀ ਕਰਦੇ ਹੋ, ਤੇ ਕੀ ਮਾਡਲਿੰਗ ਕੀ ਹੈ?
ਮਾਡਲਿੰਗ ਜਿਵੇਂ ਕਲਚਰ ਟਾਈਪ ਹੋਵੇ, ਜਿਵੇਂ ਕਲਚਰਲ Song ਹੁੰਦੇ ਨੇ, ਉਦਾਂ ਦੀ ਮੈਂ ਮਾਡਲਿੰਗ ਕਰਨਾ ਪਸੰਦ ਕਰਦੀ
ਤੇ ਲੋਕ ਪਸੰਦ ਕਰਦੇ ਆ ਚੀਜ਼ ਨੂੰ?
ਹਾਂ। ਹਾਂਜੀ, ਬਹੁਤ ਪਿਆਰ ਦਿੰਦੇ ਨੇ।
ਦੇਖਦੇ ਨੇ ਲੋਕ? ਕਿੰਨਾ ਕੁ ਦੇਖਦੇ? ਦੇ ਸਮੇਂ ਨੂੰ ਲੈ ਕੇ ਲੋਕ ਤਾਂ ਲੱਚਰਤਾ ਨੂੰ ਦੇਖਣਾ ਪਸੰਦ ਕਰਦੇ ਨੇ, ਕਿ ਤੁਹਾਡੇ ਬਲੌਗ ਨੂੰ ਪਸੰਦ ਕਰਦੇ ਆ ਲੋਕ ਇਹ ਚੀਜ਼ ਨੂੰ? ਬੇਟੀ ਹੈ ਤੁਹਾਡੇ?
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਬਲਵਿੰਦਰ ਕੌਰ ਹੈ ਜੀ।
ਅੱਛਾ, ਠੀਕ ਹੈ। ਕਿੱਥੋਂ ਸਿੱਖਿਆ ਮਾਡਲਿੰਗ ਕਰਨੀ ਜਾਂ?
ਮਤਲਬ ਮੈਨੂੰ ਅਹ, ਬਚਪਨ ਤੋਂ ਹੀ ਸ਼ੌਂਕ ਸੀਗਾ ਇਸ।
ਹੂੰ
ਪਰ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ।
ਜੀ।
ਕਈ ਬੰਦੇ ਜਿਹੜੇ ਸਹੀ ਵੀ ਹੁੰਦੇ ਆ, ਕਈ ਚੰਗੀ ਚੀਜ਼ ਵੀ ਲੋਕ ਦੇਖਣਾ ਪਸੰਦ ਕਰਦੇ।
ਹਾਂਜੀ। ਜਿਹੜਾ ਰਸਤਾ ਚੁਣਿਆ ਸਹੀ ਹੈ ਜੀ ਕਾਫੀ ਇਹ?
ਹਾਂਜੀ। ਹਾਂਜੀ, ਸਹੀ ਹੈ।
ਤੇ ਇਸ ਰਸਤੇ ਵਿੱਚ ਕਾਫੀ ਕਠਿਨਾਈਆਂ ਵੀ ਆਉਂਦੀਆਂ ਨੇ, ਕਾਫੀ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਫੇਸ ਕਰਨੀਆਂ ਪੈਂਦੀਆਂ ਨੇ।
ਹਾਂਜੀ। ਹਾਂਜੀ।
ਕੀ ਦੇਖਦੇ ਹੋ ਕਿ ਉਸ ਚੀਜ਼ ਨੂੰ ਇਹ ਬੇਟੀ ਤੁਹਾਡੀ ਜਿਹੜੀ ਆ ਫੇਸ ਕਰ ਪਾਏਗੀ, ਫੇਸ ਕਰ ਕਰਨ ਦੇ ਨਾਲ ਪ੍ਰਭ- ਸੰਬੰਧਿਤ ਹਨ?
ਹਾਂਜੀ ਹਾਂਜੀ ਹਾਂਜੀ, ਸਿੱਖੀ।
ਹਾਂਜੀ।
ਤੇ ਤੁਸੀਂ ਫਿਰ ਇੱਕ ਦੂਸਰੀ ਲਾਈਨ ਫੜੀ ਹੈ ਮਾਡਲਿੰਗ ਵਾਲੀ, ਫਰਕ ਹੈ ਇਹ ਚੀਜ਼ ਦਾ?
ਹਮ, ਬਹੁਤ ਸਟਰੋਂਗ ਹੁੰਦੀਆਂ ਨੇ ਕੁੜੀਆਂ, ਜੇ ਉਹ ਆਪਣੇ ਆਪ ਨੂੰ ਪ੍ਰੋਪਰ ਸਟਰੋਂਗ ਸਮਝ ਲੈਣ ਕਿ ਹਾਂ ਅਸੀਂ ਸਟਰੋਂਗ ਹੈਗੇ ਆ, ਸੋ ਫਿਰ ਉਹ ਕੁਝ ਵੀ ਫੇਸ ਕਰ ਸਕਦੀਆਂ ਨੇ।
ਹੂੰ। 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 ਕਿਉਂਕਿ ਅੱਜ ਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਕੰਡੀਸ਼ਨਾਂ ਜਾਂ ਪ੍ਰੋਬਲਮਸ ਆਈਆਂ, ਮੰਨ ਲਓ ਕਿ ਕੋਈ ਇੱਦਾਂ ਦੀ ਪ੍ਰੋਬਲਮ ਆਈ, ਦਿੱਕਤ ਆਈ, ਤਾਂ ਆਪਣੇ ਆਪ ਨੂੰ ਮੋਲਡ ਕਰਨਾ ਪਿਆ, ਕਿਸ ਤਰੀਕੇ ਨਾਲ ਕਰੋਗੇ? ਸਕੂਲ ਦੇ ਵਿੱਚ ਪੜ੍ਹਦੇ ਹੋ?
ਹਾਂਜੀ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
Shakti Public Senior Secondary School.
Shakti public school ਜਾਂਦੇ ਹੋ ਸਕੂਲ ਦੇ ਵਿੱਚੋਂ?
ਹਾਂਜੀ।
ਤੇ
ਕਦੇ ਕਦਾਈ ਮਤਲਬ।
ਮਾਣ ਆ ਜੀ ਤੁਹਾਨੂੰ ਆਪਣੀ ਧੀ ਦੇ ਉੱਪਰ, ਕਿਉਂਕਿ ਅੱਜ ਪੁੱਤਾਂ ਵਾਂਗ ਚੱਲ ਰਹੇ ਨੇ।
ਬਹੁਤ। ਇਹ ਮੇਰਾ ਪੁੱਤ ਹੈ, ਮੈਂ ਇਹਨੂੰ ਕਦੇ ਆਪਣੀ ਕੁੜੀ ਨਹੀਂ ਕਹੀ।
ਹਾਂਜੀ, ਮੁੰਡਿਆਂ ਦੇ ਬਰਾਬਰ ਸਮਝਦੇ ਹੋ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਜਿਸ ਤਰ੍ਹਾਂ ਸਾਹਨੇਵਾਲ ਦੇ ਵਿੱਚ ਕਾਫੀ ਜਿਹੜੇ ਆਰਟਿਸਟ ਦੇ ਨਾਲ, ਵੱਖ-ਵੱਖ ਕਲਾਕਾਰਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ। ਸੋ ਅੱਜ ਇੱਕ ਆਧੁਨਿਕ ਯੁੱਗ ਜਿਹੜਾ ਜੀਵਨ ਯੁੱਗ ਜਿਹੜਾ ਚੱਲ ਰਿਹਾ ਕਿ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਔਰ ਕਾਫੀ ਜਿਹੜੇ ਆਰਟਿਸਟ ਉੱਭਰਦੇ ਵੀ ਨਜ਼ਰ ਆ ਰਹੇ ਨੇ, ਕਾਫੀ ਅ, ਇਸ ਤਰੀਕੇ ਦੇ ਨਾਲ ਜਿਹੜੇ ਕਿ ਸਾਹਮਣੇ ਆ ਰਹੇ ਨੇ। ਸੋ ਇਸ ਤਰ੍ਹਾਂ ਹੀ ਕਿ ਸਾਹਨੇਵਾਲ ਦੇ ਵਿੱਚ ਇੱਕ ਮਾਡਲਿੰਗ ਦੇ ਰੂਪ ਦੇ ਵਿੱਚ ਜਿਹੜੀ ਕਿ ਸਾਹਮਣੇ ਆਈ ਹੈ। ਜਿਸ ਤਰ੍ਹਾਂ ਸਾਹਨੇਵਾਲ ਦਾ ਜਦੋਂ ਨਾਮ ਆਉਂਦਾ ਹੈ ਤਾਂ ਧਰਮਿੰਦਰ ਦਾ ਨਾਮ ਵੀ ਜ਼ਿਕਰ ਕੀਤਾ ਜਾਂਦਾ ਹੈ ਕਿ ਜੋ ਬਾਲੀਵੁੱਡ ਸਟਾਰ ਹੋਰ ਹੋਰ ਵੀ ਜਿਹੜੇ ਅਦਾਕਾਰ ਸਾਹਨੇਵਾਲ ਦੀ ਧਰਤੀ ਤੋਂ ਉੱਭਰ ਕੇ ਸਾਹਮਣੇ ਆਏ ਨੇ। ਸੋ ਇਸੇ ਤਰ੍ਹਾਂ ਹੀ ਅੱਜ ਮੇਰੀ ਭੈਣ ਸਾਡੇ ਵਿਚਕਾਰ ਮੌਜੂਦ ਆ, ਆਪਾਂ ਗੱਲਬਾਤ ਕਰਾਂਗੇ ਕਿਸ ਤਰੀਕੇ ਨਾਲ ਜਿਹੜੀ ਉਹਨਾਂ ਮਾਡਲਿੰਗ ਦੇ ਵਿੱਚ ਪੈਰ ਧਰਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਕੌਰ ਹੈ ਤੇ ਮੈਂ ਸਾਹਨੇਵਾਲ 'ਚ ਰਹਿ ਰਹੀ ਹਾਂ ਬਚਪਨ ਤੋਂ ਹੀ, ਤੇ ਆਪਣੀ ਫੈਮਿਲੀ ਨਾਲ ਇੱਥੇ ਮੇਰੇ ਨਾਨਾ ਨਾਨੀ ਰਹਿੰਦੇ ਨੇ, ਮੋਮ ਰਹਿੰਦੇ ਨੇ ਮੇਰੇ ਨਾਲ, ਤੇ ਮੈਨੂੰ ਮੇਰਾ ਪਿੰਡ ਬਹੁਤ ਪਿਆਰਾ ਹੈ।
ਜੀ। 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 ਜੀ, ਤੇ ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਇਸ ਦੇ ਨਾਲ ਨਾਲ ਆਪਣੇ ਬਾਰੇ ਹੋਰ, ਤੁਸੀਂ ਜਿਸ ਤਰ੍ਹਾਂ ਸਟੱਡੀ ਵਗੈਰਾ ਕੀ ਕਰਦੇ?
ਮੈਂ ਸਟੱਡੀ ਕਰਦੀ ਹਾਂ ਪਲੱਸ ਟੂ 'ਚ ਤੇ ਆਰਟਸ ਸਟਰੀਮ ਰੱਖੀ ਹੋਈ ਹੈ ਮੈਂ, ਤੇ ਬਾਕੀ ਅਹ, ਸ਼ਕਤੀ ਸਕੂਲ 'ਚ ਮੈਂ ਪੜ੍ਹਦੀ ਹਾਂ।
ਜੀ। ਹਾਂਜੀ। ਕੌਣ ਕੌਣ ਆ ਫੈਮਿਲੀ ਦੇ ਵਿੱਚ ਆਪਣੇ?
ਫੈਮਿਲੀ 'ਚ ਨਾਨਾ ਨਾਨੀ ਨੇ ਤੇ ਮੰਮਾ ਨੇ।
ਜੀ। ਮਾਡਲਿੰਗ ਕਰਦੇ ਹੋ?
ਹਾਂਜੀ।
ਬਲੌਗ ਵੀ ਕਰਦੇ ਹੋ?
ਤੇ ਕੀ ਮਾਡਲਿੰਗ ਕੀ ਹੈ?
ਮਾਡਲਿੰਗ ਜਿਵੇਂ ਪੰਜਾਬੀ Song ਹੋ ਗਏ ਤੇ ਵਲੌਗਿੰਗ ਕਰਦੀ ਹਾਂ ਮੈਂ ਆਪ।
ਹਾਂਜੀ।
ਹਾਂਜੀ।
ਕਿਸ ਤਰ੍ਹਾਂ ਦੀ ਮਾਡਲਿੰਗ ਕਰਦੇ ਹੋ, ਕਿਸ ਤਰ੍ਹਾਂ ਦੇ ਵਲੋਗ ਬਣਾਉਂਦੇ ਹੋ?
ਜਿਵੇਂ ਕਲਚਰ ਟਾਈਪ ਹੋਵੇ, ਜਿਵੇਂ ਕਲਚਰਲ Song ਹੁੰਦੇ ਨੇ, ਉੱਦਾਂ ਦੀ ਮੈਂ ਮਾਡਲਿੰਗ ਕਰਨਾ ਪਸੰਦ ਕਰਦੀ ਹਾਂ।
ਹੂੰ। ਤੇ ਲੋਕ ਪਸੰਦ ਕਰਦੇ ਆ ਚੀਜ਼ ਨੂੰ?
ਹਾਂਜੀ, ਬਹੁਤ ਪਿਆਰ ਦਿੰਦੇ ਨੇ।
ਦੇਖਦੇ ਨੇ ਲੋਕ? ਕਿੰਨਾ ਕੁ ਦੇਖਦੇ ਨੇ?
ਮਤਲਬ ਹਾਲੇ ਸਟਾਰਟਿੰਗ 'ਚ ਤਾਂ ਥੋੜਾ ਥੋੜਾ ਬੰਦੇ ਨੂੰ ਕਰਨਾ ਹੀ ਪੈਂਦਾ ਕੋਆਪਰੇਟ ਸਾਰਿਆਂ ਨਾਲ, ਬਾਕੀ ਅੱਗੇ ਜਾ ਕੇ ਵੀ ਹੋਰ ਪਿਆਰ, ਹਾਲੇ ਵੀ ਬਹੁਤ ਪਿਆਰ ਮਿਲਦਾ ਵਾ।
ਹੂੰ। ਜੀ। ਕੀ ਦੇਖਦੇ ਹੋ ਕਿ ਲੋ- ਅੱਜ ਦੇ ਸਮੇਂ ਨੂੰ ਲੈ ਕੇ ਲੋਕ ਤਾਂ ਲੱਚਰਤਾ ਨੂੰ ਦੇਖਣਾ ਪਸੰਦ ਕਰਦੇ ਨੇ ਕਿ ਤੁਹਾਡੇ ਵਲੋਗ ਨੂੰ ਪਸੰਦ ਕਰਦੇ ਆ ਲੋਕ ਇਹ ਚੀਜ਼ ਨੂੰ?
ਮਤਲਬ ਜਿਹਨੇ ਜਿਹੜੀ ਚੀਜ਼ ਦੇਖਣੀ ਆ, ਫਿਰ ਉਹ ਉਹਨੇ ਦੇਖ ਹੀ ਲੈਣੀ ਆ।
ਹੂੰ।
ਜੇ ਜਿਹੜੇ ਹੁਣ ਬੰਦੇ ਹੁੰਦੇ ਨੇ ਕਿ ਹਾਂ ਅਸੀਂ ਵਧੀਆ ਚੀਜ਼ ਦੇਖਣੀ ਆ, ਉਹਨੇ ਉਹੀ ਦੇਖਣੀ ਆ।
ਜੀ।
ਜਿਹਨੇ ਨਹੀਂ ਵਧੀਆ ਚੀਜ਼ ਦੇਖਣੀ, ਉਹਨੇ ਦੇਖ ਹੀ ਲੈਣੀ ਆ।
ਜੀ। ਮਾਡਲਿੰਗ ਕੀਤੀ ਹੈ ਤੁਸੀਂ, ਦੋ ਗਾਣਿਆਂ ਦੇ ਵਿੱਚ ਸ਼ੂਟ ਕੀਤਾ ਤੁਸੀਂ, ਕਿਹੜੇ ਕਿਹੜੇ ਗਾਣੇ ਨੂੰ?
ਇੱਕ ਬ੍ਰਿਟਿਸ਼ ਕਲਰ 'ਚ ਕੀਤਾ ਸੀ, ਰਵਿੰਦਰ ਰਮਤਾ ਜੀ ਨਾਲ ਸੀ, ਤੇ ਇੱਕ ਮੈंने ਹੁਣ ਤੇਰੀਆਂ ਅਦਾਵਾਂ ਨਾਲ ਕੀਤਾ, ਜੱਗੀ ਖੱਟਰਾ ਸਰ ਨਾਲ ਸੀ।
ਹਾਂਜੀ। ਜੀ। ਹਾਂਜੀ। ਕਿਸ ਤਰ੍ਹਾਂ ਦਾ ਰਿਹਾ ਉਸ ਸ਼ੂਟਿੰਗ ਦੇ ਦੌਰਾਨ?
ਬਹੁਤ ਸੋਹਣਾ ਐਕਸਪੀਰੀਅੰਸ ਸੀ ਦੋਨੋਂ ਸ਼ੂਟਿੰਗ 'ਚ।
ਜੀ। ਕਿੱਥੋਂ ਸਿੱਖਿਆ ਮਾਡਲਿੰਗ ਕਰਨੀ ਜਾਂ?
ਮਤਲਬ ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀਗਾ ਇਸ ਚੀਜ਼ ਦਾ, ਸੋ ਮੈਂ ਉਹਨੂੰ ਚੀਜ਼ ਨੂੰ ਕੰਟੀਨਿਊਸ ਕੀਤਾ।
ਹੂੰ। ਅੱਛਾ ਜੀ। ਸੋ ਮੈਮ, ਤੁਸੀਂ ਵੀ ਮੌਜੂਦ ਹੋ, ਬੇਟੀ ਹੈ ਤੁਹਾਡੇ?
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਬਲਵਿੰਦਰ ਕੌਰ ਹੈ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਮਾਡਲਿੰਗ ਦੇ ਵਿੱਚ ਅਹ, ਜਿਹੜਾ ਕਿ ਚਿਹਰਾ ਇੱਕ ਬੇਟੀ ਦਾ ਤੁਹਾਡਾ ਆਇਆ ਵਾ, ਸਾਹਨੇਵਾਲ ਦੇ ਵਿੱਚ ਨਾਮ ਬਣਿਆ, ਕਿਉਂਕਿ ਦੋ ਗਾਣਿਆਂ ਦੀ ਸ਼ੂਟਿੰਗ ਵੀ ਇਹਨਾਂ ਨੇ ਕੀਤੀ ਆ, ਕਾਫੀ ਲੋਕਾਂ ਨੇ ਪਸੰਦ ਕੀਤਾ ਵਾ।
ਹਾਂਜੀ। ਹਾਂਜੀ। ਹਾਂਜੀ।
ਕੀ ਦੇਖਦੇ ਹੋ ਇਸ ਚੀਜ਼ ਨੂੰ?
ਇਸ ਚੀਜ਼ ਨੂੰ ਦੇਖਦੀ ਹਾਂ ਵੀ ਧੀਆਂ ਨੂੰ ਅੱਗੇ ਲਿਆਉਣਾ ਚਾਹੀਦਾ, ਧੀਆਂ ਨੂੰ ਪਿੱਛੇ ਨਾ ਕਰੋ, ਉਹਨਾਂ ਨੂੰ ਸਮਝੋ ਤੁਸੀਂ।
ਹੂੰ। ਜੀ।
ਜੇ- ਠੀਕ ਹੈ, ਲੈਣ ਕਈ ਲੈ ਕਹਿੰਦੇ ਨੇ ਵੀ ਲਾਈਨ ਠੀਕ ਨਹੀਂ ਹੈਗੀ, ਪਰ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ।
ਹਾਂਜੀ। ਜੀ।
ਕਈ ਬੰਦੇ ਜਿਹੜੇ ਸਹੀ ਵੀ ਹੁੰਦੇ ਨੇ, ਕਈ ਚੰਗੀ ਚੀਜ਼ ਵੀ ਲੋਕ ਦੇਖਣਾ ਪਸੰਦ ਕਰਦੇ।
ਹਾਂਜੀ। ਜੀ ਜੀ।
ਤੇ ਮੈਂ ਵੀ ਇਸ ਗੱਲ ਤੋਂ ਖੁਸ਼ ਹਾਂ ਵੀ ਇਹਨੇ ਇਹ ਰਸਤਾ ਚੁਣਿਆ।
ਹਾਂ। ਜੀ। ਜਿਹੜਾ ਰਸਤਾ ਚੁਣਿਆ ਸਹੀ ਹੈ ਜੀ ਕਾਫੀ ਇਹ?
ਹਾਂਜੀ। ਹਾਂਜੀ, ਸਹੀ ਹੈ।
ਤੇ ਇਸ ਰਸਤੇ ਦੇ ਵਿੱਚ ਕਾਫੀ ਕਠਿਨਾਈਆਂ ਵੀ ਆਉਂਦੀਆਂ ਨੇ, ਕਾਫੀ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਫੇਸ ਕਰਨੀਆਂ ਪੈਂਦੀਆਂ ਨੇ।
ਹਾਂਜੀ। ਹਾਂਜੀ।
ਕੀ ਦੇਖਦੇ ਹੋ ਕਿ ਉਸ ਚੀਜ਼ ਨੂੰ ਇਹ ਬੇਟੀ ਤੁਹਾਡੀ ਜਿਹੜੀ ਆ ਫੇਸ ਕਰ ਪਾਏਗੀ, ਫੇਸ ਕਰ ਪਾਏਗੀ ਚੀਜ਼ ਨੂੰ?
ਹਾਂਜੀ, ਕਰ ਲੂੰਗੀ, ਆਰਾਮ ਨਾਲ ਕਰ ਲੂੰਗੀ।
ਹਾਂ।
ਇਹਨੂੰ ਮੇਰਾ ਵੀ ਸਾਥ ਹੈ, ਕੁਝ ਫਰੈਂਡਾਂ ਵੀ ਹੈਗੀਆਂ ਨੇ, ਨਾਨਾ ਨਾਨੀ ਦੀ ਵੀ ਕਾਫੀ ਸਪੋਰਟ ਹੈ, ਉਹਦੇ ਕਰਕੇ ਵੀ ਇਹਨੂੰ ਕਾਫੀ ਅਸੀਂ ਜਾਣੀ ਕਿ ਸਮਝਾਉਂਦੇ ਰਹਿੰਦੇ ਹਾਂ, ਪੁੱਤ ਵੀ ਥੋੜਾ ਧਿਆਨ ਨਾਲ।
ਹੂੰ। ਜੀ। ਜੀ। ਹਾਂ, ਸ਼ੂਟਿੰਗ ਦੇ ਵਿੱਚ ਗਏ ਹੋ ਨਾਲ ਇਹਨਾਂ ਦੇ, ਕਿਸ ਤਰ੍ਹਾਂ ਦਾ ਰਿਹਾ ਸ਼ੂਟਿੰਗ ਦਾ ਦੌਰ?
ਹਾਂਜੀ।
ਸ਼ੂਟਿੰਗ ਦੇ ਵਿੱਚ ਕਿਸ ਤਰ੍ਹਾਂ ਦੀਆਂ ਰਹੀਆਂ ਐਕਸਪੀਰੀਅੰਸ ਜਾਂ ਕੀ ਹੋਇਆ ਸ਼ੂਟਿੰਗ ਦੌਰਾਨ?
ਸ਼ੂਟਿੰਗ ਜਾਣੀ ਕਿ ਬਹੁਤ ਵਧੀਆ ਸੀ ਇਹਦੀ। ਜਦੋਂ ਫਸਟ ਟਾਈਮ ਇਹਦੀ ਸ਼ੂਟਿੰਗ ਸੀ, ਉਦੋਂ ਥੋੜਾ ਜਿਹਾ ਦਿਲ ਡਰਦਾ ਸੀਗਾ, ਕਿਉਂਕਿ ਜਿਵੇਂ ਲੋਕਾਂ ਦੀ ਗੱਲਾਂ ਸੁਣਦੇ ਸੀਗੇ ਵੀ ਉੱਥੇ ਕੁਝ ਗਲਤ ਵੀ ਹੁੰਦਾ ਵਾ, ਕੁਝ ਗਲਤ ਨਾ ਹੋ ਜੇ, ਡਰ ਸੀਗਾ ਫਿਰ ਵੀ।
ਹੂੰ। ਹਾਂਜੀ। ਹੂੰ।
ਤੇ ਮੈਂ ਫਿਰ ਵੀ ਇਹਦੇ ਨਾਲ ਰਹੀ, ਪਰ ਜਦ ਉੱਥੇ ਜਾ ਕੇ ਉੱਥੇ ਮਾਹੌਲ ਦੇਖਿਆ ਤੇ ਉੱਥੇ ਬਿਲਕੁਲ ਜਿਵੇਂ ਫੈਮਿਲੀ ਹੁੰਦੀ ਐ, ਐਵੇਂ ਦਾ ਸੀਗਾ।
ਹੂੰ।
ਤੇ ਸੈਕਿੰਡ ਵਾਰ ਵੀ ਜਦੋਂ ਅਹ, ਜੱਗੀ ਦੇ ਨਾਲ ਹੋਈ ਸੀ, ਉਦੋਂ ਵੀ ਫੈਮਿਲੀ ਵਾਂਗੂ ਹੀ ਸੀ।
ਹਾਂਜੀ। ਕਿਹੜੇ ਕਿਹੜੇ ਗਾਣੇ ਦੀ ਸ਼ੂਟਿੰਗ ਕੀਤੀ ਹੈ ਜੀ?
ਇਹਨਾਂ ਨੇ ਸ਼ੂਟਿੰਗ ਕੀਤੀ ਆ ਗੁਰਪ੍ਰੀਤ ਨੇ, ਇੱਕ ਤਾਂ ਆਈ ਸੀ ਬ੍ਰਿਟਿਸ਼ ਕਲਰ ਸੀਗਾ ਰਵਿੰਦਰ ਸਿੰਘ ਰਮਤਾ ਲੰਡਨ ਤੋਂ, ਤੇ ਇੱਕ ਕੀਤੀ ਹੈ ਜੱਗੀ ਖੱਟਰਾ ਨਾਲ, ਹੋਰ ਆ ਰਹੀਆਂ ਨੇ ਇਹਦੀਆਂ।
ਜੀ। ਹਾਂਜੀ। ਅੱਛਾ ਜੀ।
ਹਾਂਜੀ।
ਅਹ ਕੀ ਇਸ ਤਰ੍ਹਾਂ ਜਿਹੜੀ ਆਪਣੀ ਕੁਆਲੀਫਿਕੇਸ਼ਨ ਵਗੈਰਾ ਕੀ ਹੈ, ਕੀ ਪੜ੍ਹਾਈ ਦਾ ਯੋਗਦਾਨ ਤੁਸੀਂ ਦੇ ਰਹੇ ਹੋ?
ਹਾਲੇ ਤਾਂ ਮੈਂ ਫਿਲਹਾਲ ਪਲੱਸ ਟੂ ਕਰ ਰਹੀ ਹਾਂ, ਉਹ ਤੋਂ ਬਾਅਦ ਮੈਂ ਅੱਗੇ ਆਪਣੀ ਸਟੱਡੀ ਕੰਟੀਨਿਊ ਰੱਖੂੰਗੀ।
ਅੱਛਾ ਜੀ। ਕਿਵੇਂ ਰਿਹਾ ਮਨ ਦੇ ਵਿੱਚ ਸ਼ੌਂਕ ਜਾਗਿਆ ਮਾਡਲਿੰਗ ਦਾ?
ਮੇਰਾ ਮੈਂ I think ਦੋ ਹਜ਼ਾਰ ਉੱਨੀ ਤੋਂ ਰੀਲਾਂ ਬਣਾਉਣੀਆਂ ਸ਼ੁਰੂ ਕੀਤੀਆਂ।
ਠੀਕ।
ਸੋ ਮੈਂ ਘਰੇ ਰਹਿੰਦੀ ਸੀ ਤੇ ਫ੍ਰੀ ਰਹਿੰਦੀ ਸੀ, ਇਸ ਕਰਕੇ ਫਿਰ ਮੈंने ਰੀਲਾਂ ਦੇ ਨਾਲ ਨਾਲ ਅੱਗੇ ਸੋਚਿਆ ਕਿ ਇਹ ਚੀਜ਼ ਮੈਂ ਕਰ ਸਕਦੀ ਹਾਂ।
ਹੂੰ ਹੂੰ ਕਰੋਨਾ ਕਾਲ ਦੇ ਕਰੋਨਾ ਕਾਲ ਦੇ ਦੌਰਾਨ ਮਤਲਬ ਕਾਫੀ ਲੋਕ ਕਾਫੀ ਉ- ਉੱਭਰ ਕੇ ਆਏ ਨੇ ਉਸ ਵਕਤ,
ਏਦਾਂ ਫਿਰ ਮੈਨੂੰ ਸ਼ੌਂਕ ਪੈ ਗਿਆ। ਹੂੰ ਕਰੋਨਾ। ਹੂੰ
ਹਾਂਜੀ, ਲੋਕਾਂ ਨੇ ਜ਼ਿਆਦਾ ਫੋਨ
ਕਾਫੀ ਐਸੇ ਕਲਾਕਾਰ ਉੱਭਰੇ ਨੇ।
ਹੂੰ
ਯੂਜ਼ ਕੀਤਾ।
ਹਾਂ, ਜ਼ਿਆਦਾ ਫੋਨ ਯੂਜ਼ ਕੀਤਾ ਵਾ ਤੇ ਉਸ ਟਾਈਮ ਵੀ ਕਾਫੀ, ਕਿਉਂਕਿ ਹੁਣ ਇਲੈਕਟ੍ਰੋਨਿਕ ਯੁੱਗ ਹੈ, ਇੱਕ ਆਪਾਂ ਕਹਿ ਸਕਦੇ ਹਾਂ ਸੋਸ਼ਲ ਮੀਡੀਆ ਦਾ ਯੁੱਗ ਹੈ,
ਹੂੰ
ਹਾਂਜੀ
ਤੇ ਲੋਕ ਤਾਂ ਲੱਚਰਤਾ ਨੂੰ ਵੀ ਜ਼ਿਆਦਾ ਪਸੰਦ ਕਰਦੇ ਨੇ ਤਾਂ ਸੁੰਦਰਤਾ ਨੂੰ ਵੀ ਜ਼ਿਆਦਾ ਪਸੰਦ ਕਰਦੇ ਨੇ।
ਹੂੰ।
ਹਾਂਜੀ
ਅੱਜ ਦੇ ਸਮੇਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਚੱਲਦੇ ਹੋ ਤੁਸੀਂ?
ਮਤਲਬ ਜਿਵੇਂ ਆਪਾਂ ਕਹਿ ਸਕਦੇ ਆ ਕਿ ਹਮ, ਜਿਹਨੇ ਉਹ ਕਰਨਾ ਹੈ ਨਾ ਵਧੀਆ, ਜਿਹੜਾ ਆਪਣੇ ਵੱਲੋਂ ਸਹੀ ਕੰਮ ਕਰ ਰਹੇ ਆ, ਤਾਂ ਉਹ ਉਹ ਲੋਕ ਉਹਨੂੰ ਫਿਰ ਸਪੋਰਟ ਕਰਨਗੇ, ਚਾਹੇ ਅੱਗੇ ਜਾ ਕੇ ਕਰਨ, ਚਾਹੇ ਪਹਿਲਾਂ ਪਹਿਲਾਂ ਹਾਰਡ ਵਰਕ ਬੰਦੇ ਨੂੰ ਹਰੇਕ ਨੂੰ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ ਆ, ਬਟ ਅੱਗੇ ਜਾ ਕੇ I think support ਕਰਦੇ ਨੇ ਸਾਰੇ ਜਾਣੇ।
ਹੂੰ ਜੀ ਹੂੰ ਜੀ। ਪਹਿਲਾਂ ਵੀ ਕੋਈ ਪਰਿਵਾਰ ਦੇ ਵਿੱਚੋਂ ਮਾਡਲਿੰਗ ਲਈ ਹੋਇਆ ਜਾਂ ਪਰਿਵਾਰ ਦੇ ਵਿੱਚੋਂ ਕੋਈ ਸਿੰਗਿੰਗ ਜਾਂ ਕੋਈ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ?
ਹਾਂਜੀ, ਮੇਰੇ ਨਾਨੂ ਨੇ ਸਿੰਗਿੰਗ ਕੀਤੀ ਆ ਹਨਾ, ਸੋ ਮੇਰੇ ਮੰਮਾ ਨੇ ਵੀ ਕੀਤੀ ਆ।
ਹਾਂਜੀ। ਕਿਸ ਤਰ੍ਹਾਂ ਦੀ ਸਿੰਗਿੰਗ ਰਹੀ ਉਹਨਾਂ ਦੀ ਕੀ?
ਉਹਨਾਂ ਨੇ ਲਾਈਕ ਉਹ ਕੀਤੇ ਆ, ਕੀ ਕਹਿੰਦੇ ਨੇ, ਜਿਵੇਂ ਕੀਰਤਨ ਕਰਦੇ ਨੇ, ਉਹ ਵੀ ਕੀਤੇ ਨੇ।
ਅੱਛਾ, ਕੀਰਤਨ ਵਗੈਰਾ, ਸਿੱਖ ਧਰਮ ਦੇ ਨਾਲ ਪ੍ਰਵ- ਸੰਬੰਧਿਤ ਹਨ।
ਹਾਂਜੀ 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 ਸਿੱਖ।
ਤੇ ਤੁਸੀਂ ਫਿਰ ਇੱਕ ਦੂਸਰੀ ਲਾਈਨ ਫੜੀ ਹੈ ਮਾਡਲਿੰਗ ਵਾਲੀ, ਫਰਕ ਹੈ ਇਹ ਚੀਜ਼ ਦਾ?
ਹੂੰ। ਫਰਕ ਬਹੁਤ ਹੈ।
ਹਾਂ।
ਹਾਂਜੀ।
ਤੇ ਫਿਰ ਇੱਕ ਪਰਿਵਾਰ, ਸਿੱਖ ਪਰਿਵਾਰ ਆਪਣਾ, ਤੇ ਉਹ ਧਾਰਮਿਕ ਸੰਸਥਾਵਾਂ ਦੇ ਨਾਲ ਜੋੜਦੇ ਨੇ ਜੁੜਦੇ ਨੇ, ਤਾਂ ਤੁਸੀਂ ਕੀ ਉਹਨਾਂ ਦੀਆਂ ਸਿੱਖਿਆਵਾਂ ਨੂੰ ਦੇਖਿਆ?
ਹਾਂਜੀ ਹਾਂਜੀ, ਕਿਉਂਕਿ ਮੈਂ ਉਸੇ ਹੀ ਮਤਲਬ ਬਚਪਨ ਤੋਂ ਉਸੇ ਮਾਹੌਲ 'ਚ ਰਹੀ ਹਾਂ, ਸੋ ਫਿਰ ਮੈਂ ਉਹ ਤੋਂ ਕੁਛ ਸਿੱਖਿਆ ਹੀ ਆ ਜਿਵੇਂ।
ਹਾਂ। ਹਾਂਜੀ। ਜੀ।
ਹੂੰ ਬਟ ਇਹ ਚੀਜ਼ ਹੁਣ ਜਿਵੇਂ ਆਹ ਕਰਨ ਤੋਂ ਬਾਅਦ ਇਹ ਚੀਜ਼ ਥੋੜੀ ਅਲੱਗ ਹੋ ਗਈ ਕਿ ਆਪਾਂ ਪੰਜਾਬੀ ਇੰਡਸਟਰੀ 'ਚ ਜਾ ਰਹੇ ਹਾਂ ਜਾਂ ਕੁਛ ਵੀ ਏਦਾਂ।
ਹੂੰ ਹੂੰ ਕਠਿਨਾਈਆਂ ਬਹੁਤ ਨੇ ਇਸ ਰਸਤੇ ਦੇ ਉੱਪਰ, ਕਿਸ ਤਰ੍ਹਾਂ ਫੇਸ ਕਰੋਗੇ?
ਹੂੰ I think ਕੁੜੀਆਂ ਹੁੰਦੀਆਂ ਬਹੁਤ ਸਟਰੋਂਗ ਹੁੰਦੀਆਂ ਨੇ ਕੁੜੀਆਂ, ਜੇ ਉਹ ਆਪਣੇ ਆਪ ਨੂੰ ਪ੍ਰੋਪਰ ਸਟਰੋਂਗ ਸਮਝ ਲੈਣ ਕਿ ਹਾਂ ਅਸੀਂ ਸਟਰੋਂਗ ਹੈਗੇ ਹਾਂ, ਸੋ ਫਿਰ ਉਹ ਕੁਝ ਵੀ ਫੇਸ ਕਰ ਸਕਦੀਆਂ ਨੇ।
ਹੂੰ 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 ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਤਾਂ ਕੁੜੀਆਂ ਬਹੁਤ ਅਗਾਂਹ ਚਲੇ ਗਈਆਂ, ਕੋਈ ਡੀਐਸਪੀ, ਕੋਈ ਐਸਐਸਪੀ, ਕੋਈ ਏਸੀਪੀ ਬਣੀਆਂ ਨੇ, ਕੋਈ ਕੁਛ ਅਹ, ਮਹਿਕਮੇ ਨਾਲ ਸੰਬੰਧਿਤ ਹੈ।
ਹਾਂਜੀ ਹਾਂਜੀ।
ਕੀ ਮਨ ਦੇ ਵਿੱਚ ਨਹੀਂ ਆਇਆ ਕਿ ਮੈਂ ਕੋਈ ਇਸ ਤਰ੍ਹਾਂ ਦਾ ਗੋਲ ਅਚੀਵਮੈਂਟ ਕਰਾਂ ਜਾਂ ਨੂੰ ਜੁੜਾਂ ਉਹਦੇ ਨਾਲ?
ਬਟ ਕੁਛ ਏਦਾਂ ਆਪਣੇ ਕੁਛ ਸ਼ੌਂਕ ਹੁੰਦੇ ਨੇ ਹਨਾ, ਸੋ ਇਹ ਵੀ ਇੱਕ ਫੀਲਡ ਆ, ਲਾਈਕ ਉਹ ਵੀ ਇੱਕ ਫੀਲਡ ਆ ਵਧੀਆ, ਸੋ ਏਦਾਂ।
ਕੀ ਅੱਗੇ ਆਉਣ ਵਾਲੇ ਸਮੇਂ 'ਚ ਗਾਇਕੀ ਨੂੰ ਵੀ ਪ੍ਰਮੋਟ ਕਰੋਗੇ ਜਾਂ ਇਕੱਲਾ ਮਾਡਲਿੰਗ ਨੂੰ ਲੈ ਕੇ ਚੱਲੋਗੇ?
ਉਹ ਵੀ ਮੈਂ ਹਲੇ ਸਟਾਰਟਿੰਗ ਕਰੂੰਗੀ। ਹਲੇ ਮੈਂ ਇਹ ਜਿਹੜਾ ਕੰਮ ਕਰ ਰਹੀ ਹਾਂ, ਇਹਦੇ ਸਕਿੱਲਸ 'ਚ ਵੀ ਮੈਂ ਮਤਲਬ ਨਾ ਥੋੜਾ ਫੋਰਵਰਡ ਲਾਈਕ ਹੋਊਂਗੀ, ਥੋੜਾ ਆਪਣੇ ਆਪ ਨੂੰ ਫਰਕ ਪਾਉਂਗੀ ਇਸ ਚੀਜ਼ 'ਚ, ਸਿੱਖੂੰਗੀ ਹਲੇ।
ਸਟਾਰਟਿੰਗ ਤੋਂ। ਅੱਛਾ ਜੀ। ਹਾਂ, ਕਿਸ ਤਰ੍ਹਾਂ ਦਾ ਸਹਿਯੋਗ ਆ ਪਰਿਵਾਰਕ ਮੈਂਬਰਾਂ ਦਾ?
ਸਾਰਿਆਂ ਦੀ ਸਪੋਰਟ ਆ ਫੈਮਿਲੀ ਦੀ।
ਕਾਫੀ ਸਪੋਰਟ ਮਿਲ ਰਹੀ ਹੈ ਜੀ।
ਹਾਂਜੀ
ਸਾਹਨੇਵਾਲ ਦੇ ਵਿੱਚ ਅੱਜ ਤੁਸੀਂ ਕਾਫੀ ਦੋ ਸ਼ੂਟਿੰਗਾਂ ਅਹ, ਜਿਹੜੀਆਂ ਗਾਣੇ ਤੁਹਾਡੇ ਆਏ ਨੇ, ਪੂਰਾ ਸਾਹਨੇਵਾਲ ਦੇ ਵਿੱਚ ਕਾਫੀ ਲੋਕਾਂ ਨੇ ਜਾਣਿਆ ਪਛਾਣਿਆ, ਫੀਲਡ ਦੇ ਵਿੱਚ ਜਾਂਦੇ ਹੋ, ਆਉਂਦੇ ਜਾਂਦੇ ਹੋ, ਕਿਸ ਤਰ੍ਹਾਂ ਦਾ ਫੀਲ ਕਰਦੇ ਹੋ ਚੀਜ਼ ਦਾ?
ਹਾਂਜੀ। ਹਮ।
ਫੀਲ ਮੈਨੂੰ ਬਹੁਤ ਵਧੀਆ ਹੁੰਦਾ ਹੈ। ਹਲੇ ਬਾਕੀ ਅੱਗੇ ਅੱਗੇ ਹਲੇ ਹੋਰ, ਹਲੇ ਸਟਾਰਟਿੰਗ ਆ, ਅੱਗੇ ਅੱਗੇ ਹੋਰ ਹਲੇ ਵਧੂਗੀ ਇਹ ਚੀਜ਼।
ਜੀ। ਪੜ੍ਹਾਈ ਨੂੰ ਲੈ ਕੇ ਕਿਸ ਤਰ੍ਹਾਂ ਲੈ ਕੇ ਚੱਲੋਗੇ? ਨਾਲ ਨਾਲ ਪ੍ਰਮੋਟ ਕਰੋਗੇ ਪੜ੍ਹਾਈ ਨੂੰ ਵੀ ਜਾਂ ਪਰ- ਅਹ ਪੜ੍ਹਾਈ ਦੇ ਨਾਲ ਨਾਲ ਸੰਬੰਧਿਤ ਗਾਇਕੀ ਨੂੰ ਜਾਂ ਤੁਸੀਂ ਮਾਡਲਿੰਗ ਨੂੰ ਪ੍ਰਮੋਟ ਕਰਦੇ ਜਾਓਗੇ?
ਪੜ੍ਹਾਈ ਦੇ ਨਾਲ ਨਾਲ, ਕਿਉਂਕਿ ਪੜ੍ਹਾਈ ਸਭ ਤੋਂ ਵੱਧ ਜ਼ਰੂਰੀ ਆ, ਕਿਉਂਕਿ ਅੱਗੇ ਕਈ ਵਾਰ ਆਪਾਂ ਨੂੰ ਇਦਾਂ ਦੇ ਕੁਝ ਕੰਡੀਸ਼ਨਸ ਹੋ ਜਾਂਦੇ ਨੇ ਕਿ ਬੰਦੇ ਨੂੰ ਕੋਈ ਕੰਮ ਕਰਨਾ ਪੈਂਦਾ ਹੈ।
ਜੀ।
ਸੋ ਇਸ ਲਈ ਆਪਾਂ ਨੂੰ ਸਟੱਡੀ ਨੂੰ ਵੀ ਅੱਗੇ ਰੱਖਣਾ ਚਾਹੀਦਾ ਹੈ ਆਪਣੇ ਨਾਲ।
ਹੂੰ ਜੀ। ਅਹ ਕੀ ਕਹਿਣਾ ਚਾਹੁੰਦੇ ਹੋ ਮੈਮ ਤੁਸੀਂ, ਜਿਸ ਤਰ੍ਹਾਂ ਬੇਟੀ ਨੇ ਇਸ ਰਸਤੇ ਨੂੰ ਚੁਣਿਆ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਨੂੰ ਬੜਾਵਾ ਦਿੱਤਾ ਜਾਏਗਾ ਜਾਂ ਕਿਸ ਤਰ੍ਹਾਂ ਚੱਲਿਆ ਜਾਏਗਾ?
ਹਾਂਜੀ। ਹਾਂਜੀ, ਅੱਗੇ ਜਾ ਕੇ ਚੀਜ਼ ਵੱਧ ਜੂਗੀ ਤੇ ਵਾਹਿਗੁਰੂ ਕਰੇ ਜਲਦੀ ਜਲਦੀ ਆਪਣਾ ਇਹ ਸੁਪਨਾ ਪੂਰਾ ਕਰੇ ਜੋ ਇਹਦਾ ਸੁਪਨਾ ਵਾ, ਤੇ ਮੈਨੂੰ ਲੱਗਦਾ ਕਾਫੀ ਉੱਪਰ ਤੱਕ ਜਾਊਗੀ।
ਹਾਂਜੀ। ਹਾਂਜੀ। ਹੂੰ। ਜੀ, ਕਿਸ ਤਰ੍ਹਾਂ ਦੀ ਥੀਮ ਲੈ ਕੇ ਚੱਲੇ ਹੋ, ਕੀ ਗੋਲ ਅਚੀਵਮੈਂਟ ਕਰਨਾ ਚਾਹੁੰਦੇ ਹੋ?
ਮੇਰੇ I think ਮੈਂ ਆਪਣੇ ਸਾਰੇ ਡ੍ਰੀਮਸ ਪੂਰੇ ਕਰਨਾ ਚਾਹੁੰਦੀ ਹਾਂ ਕਿ ਜਿਵੇਂ ਮੰਮਾ ਨੇ ਮੇਰੇ ਬਹੁਤ ਸਾਰੇ ਦੁੱਖ ਦੇਖੇ ਨੇ, ਸੋ ਉਹਨਾਂ ਨੂੰ ਮੇਰੇ ਵੱਲੋਂ ਨਾ ਕੋਈ ਦੁੱਖ ਦੇਖਣਾ ਪਵੇ।
ਹੂੰ। ਕਿਸ ਤਰ੍ਹਾਂ ਦੇ ਡ੍ਰੀਮਸ ਨੇ, ਕੀ ਸੋਚਿਆ ਮਨ ਦੇ ਵਿੱਚ ਇਸ ਤਰ੍ਹਾਂ?
ਜਿਵੇਂ ਮੇਰੇ ਕੋਲ ਕਾਰ ਵਗੈਰਾ, ਉਹ ਕਾਰਸ ਹੋਣ ਵਧੀਆ, ਹਨਾ, ਸੋ ਲੋਕ ਮੈਨੂੰ ਜਾਣਨ ਹੋਰ, ਹਨਾ, ਤੇ ਹੋਰ ਪਿਆਰ ਦੇਣ ਸਾਰੇ।
ਹੂੰ। ਹਾਂ, ਲੋਕ ਤਾਂ ਅੱਜ ਜਾਣਦੇ ਨੇ।
ਹਲੇ ਮਤਲਬ ਹੋਰ ਜਾਣਨ।
ਤੇ
ਮਤਲਬ ਇਹ ਤਾਂ ਸਿਰਫ ਇੱਕ ਉਹਦੇ ਵਿੱਚ ਹੋ ਗਿਆ ਨਾ, ਜਿਵੇਂ ਪੰਜਾਬ ਹੋ ਗਿਆ, ਉਹਦੇ ਵਿੱਚ ਵਿੱਚ ਮਤਲਬ ਪ੍ਰੋਪਰ ਸਾਰੇ ਵਰਲਡ ਚ, ਪੂਰਾ ਵਰਲਡ।
ਹਾਂ, ਪੂਰਾ ਵਰਲਡ ਦੇ ਵਿੱਚ ਫੇਮਸ ਹੋਣਾ ਚਾਹੁੰਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਕੰਡੀਸ਼ਨਾਂ ਜਾਂ ਪ੍ਰੋਬਲਮਸ ਆਈਆਂ, ਮੰਨ ਲਓ ਕਿ ਕੋਈ ਇੱਦਾਂ ਦੀ ਪ੍ਰੋਬਲਮ ਆਈ, ਦਿੱਕਤ ਆਈ, ਆਪਣੇ ਆਪ ਨੂੰ ਮੋਲਡ ਕਰਨਾ ਪਿਆ, ਕਿਸ ਤਰੀਕੇ ਨਾਲ ਕਰੋਗੇ?
ਹਾਂਜੀ। I think ਮੈਂ ਉਹਨਾਂ ਨੂੰ ਸਾਹਮਣਾ ਕਰੂੰਗੀ ਉਹਨਾਂ ਪ੍ਰੋਬਲਮਸ ਨਾਲ।
ਹਾਂਜੀ, ਕਿਉਂਕਿ ਕਾਫੀ ਪ੍ਰੋਬਲਮਸ ਆਉਂਦੀਆਂ ਨੇ ਇਸ ਲਾਈਨ ਦੇ ਵਿੱਚ ਜਦੋਂ ਚੱਲਦੇ ਹਾਂ, ਕਾਫੀ ਇਸ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਸੁਣਦੇ ਹੋ, ਦੇਖਦੇ ਹੋ ਅੱਜ ਕੱਲ੍ਹ, ਕਿਉਂਕਿ ਮਾਡਲਿੰਗ ਦਾ ਜ਼ਮਾਨਾ ਔਰ ਮਾਡਲਿੰਗ ਦੇ ਕਰਨੀ ਬਹੁਤ ਮੁਸ਼ਕਿਲ ਹੈ ਔਰ ਇਸ ਪੜਾਅ ਦੇ ਵਿੱਚ ਚੱਲਣਾ ਬਹੁਤ ਔਖਾ ਹੁੰਦਾ ਵਾ, ਕਿਉਂਕਿ ਗਾਇਕੀ ਜਾਂ ਕੋਈ ਵੀ ਕੰਮ ਨੂੰ ਲੈ ਕੇ ਚੱਲਦੇ ਹਾਂ, ਹਰੇਕ ਚੀਜ਼ ਦੀ ਮੁਸ਼ਕਿਲ ਸਾਨੂੰ ਫੇਸ ਕਰਨੀ ਪੈਂਦੀ ਹੈ।
ਹਾਂਜੀ। ਮਨ ਮੁਸ਼ਕਲ ਹੈ। ਔਖਾ। ਹਾਂਜੀ, ਕਰਨੀ ਪੈਂਦੀ।
ਖਾਸ ਕਰ ਕੁੜੀ ਆ ਔਰ ਕੁੜੀ ਨੂੰ ਚੱਲਣਾ ਬਹੁਤ ਮੁਸ਼ਕਿਲ ਪ੍ਰੋਬਲਮ ਆਉਂਦੀ ਹੈ।
ਕੁੜੀ ਨੂੰ ਕਰਨਾ ਉਹ ਮੁਸ਼ਕਲ ਹੈ।
ਕਿਸ ਤਰ੍ਹਾਂ ਅਚੀਵਮੈਂਟ ਕਰੋਗੇ ਜਿਹੜੀ ਆਪਣਾ ਗੋਲ ਹੈ, ਥੀਮ ਹੈ ਤੁਹਾਡਾ?
ਮੈਂ ਆਪਣਾ ਬਸ ਬੰਦੇ ਨੂੰ ਹਮੇਸ਼ਾ ਆਪਣਾ ਸਹੀ ਰਹਿਣਾ ਚਾਹੀਦਾ ਹੈ, ਦੂਸਰਾ ਜਿੱਦਾਂ ਦਾ ਵੀ ਆ, ਪਰ ਆਪਣਾ ਸਹੀ ਕੰਮ ਕਰਨਾ ਚਾਹੀਦਾ ਹੈ ਬੰਦੇ ਨੂੰ। ਕਦੇ ਵੀ ਮਤਲਬ ਡੀਮੋਟੀਵੇਟ ਨਹੀਂ ਹੋਣਾ ਚਾਹੀਦਾ।
ਜੀ, ਹੋਰ ਵੀ ਗਾਣੇ ਆ ਰਹੇ ਨੇ ਤੁਹਾਡੇ?
ਹਾਂਜੀ, ਹਲੇ ਹੋਰ ਸ਼ੂਟਿੰਗਸ ਹੋਣੀਆਂ ਨੇ।
ਮਾਡਲਿੰਗ ਕਰ ਰਹੇ ਹੋ, ਕਿਹੜੀ ਕਿਹੜੀ ਸਿੰਗ ਸ਼ੂਟਿੰਗ ਚੱਲ ਰਹੀ ਹੈ ਜਾਂ ਕਰਨੀ ਹੈ ਜੀ, ਕਿਹੜੇ ਕਿਹੜੇ ਗਾਣੇ ਤੇ?
ਹਾਂਜੀ। ਹਲੇ ਕਰਨੀਆਂ ਨੇ, ਹਲੇ ਕਰਨੀਆਂ ਨੇ।
ਅਹ ਅੱਛਾ ਜੀ, ਜਿਸ ਤਰ੍ਹਾਂ ਤੁਸੀਂ ਦੋ ਗਾਣਿਆਂ ਦੀ ਸ਼ੂਟਿੰਗ ਕੀਤੀ ਹੈ, ਕਿਹੜੀ ਕਿਹੜੀ ਜਗ੍ਹਾ ਗਏ ਹੋ ਸ਼ੂਟਿੰਗ ਕਰਨ, ਕਿਸ ਤਰ੍ਹਾਂ ਦਾ ਰਿਹਾ ਉਸ ਵਕਤ ਮਾਹੌਲ, ਕਿਸ ਤਰ੍ਹਾਂ ਦਾ ਸੀ ਸ਼ੂਟਿੰਗ ਦਾ?
ਹਾਂਜੀ। ਹਾਂਜੀ। ਇੱਕ ਜਲੰਧਰ ਹੋਈ ਸੀਗੀ, ਫਸਟ Song ਸੀਗਾ ਜਦੋਂ ਮੇਰਾ ਬ੍ਰਿਟਿਸ਼ ਕਲਰ, ਸੋ ਉਹਦੀ ਜਲੰਧਰ ਹੋਈ ਸੀ।
ਜੀ।
ਸੋ ਜਿਹੜਾ ਹੁਣ ਵਾ- ਹੁਣ ਵਾਲਾ ਗਾਣਾ ਸੀਗਾ ਤੇ ਉਹਦੀ ਆਲਮਗੀਰ ਹੋਈ ਸੀਗੀ।
ਜੀ।
ਹਾਂਜੀ, ਪਰ ਉਹ ਹਲੇ ਰਿਲੀਜ਼ ਹੋਣਾ ਹੈ Song, ਹਲੇ ਉਹ ਹੋਇਆ ਨਹੀਂ।
ਹੋਰ ਫਰੈਂਡ ਸਰਕਲ ਦੇ ਵਿੱਚ ਕਿਸ ਤਰ੍ਹਾਂ ਦਾ ਸਪੋਰਟ ਮਿਲਦਾ ਤੁਹਾਨੂੰ?
ਫਰੈਂਡ ਸਰਕਲ ਚੋਂ ਸਾਰਿਆਂ ਨੇ ਬਹੁਤ ਸਪੋਰਟ ਕੀਤਾ, ਆਹ ਮੇਰੇ ਵ- ਵਰਿੰਦਾ ਦੀ ਹੋ ਗਏ, ਅਹ ਨਵੇਦਿਕਾ ਹੋ ਗਈ, ਪ੍ਰਾਚੀ ਦੀ, ਇਹਨਾਂ ਸਾਰਿਆਂ ਨੇ ਸਪੋਰਟ ਕੀਤਾ ਬਹੁਤ।
ਜੀ। ਅਹ ਸਕੂਲ ਦੇ ਵਿੱਚ ਪੜ੍ਹਦੇ ਹੋ?
ਹਾਂਜੀ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
Shakti public senior secondary school.
Shakti public school. ਜਾਂਦੇ ਹੋ ਸਕੂਲ ਦੇ ਵਿੱਚੋਂ?
ਹਾਂਜੀ।
ਨਹੀਂ।
ਤੇ
ਕਦੇ ਕਦਾਈ ਮਤਲਬ।
ਅੱਛਾ, ਕਦੇ ਕਦੇ ਜਾਂਦੇ ਹੋ, ਕੀ ਰੀਜਨ ਕੀ ਹੈ?
ਉੱਦਾਂ ਹੀ ਜਲਦੀ ਉੱਠਣਾ ਪੈਂਦਾ ਹੈ, ਇਸ ਕਰ
ਅੱਛਾ, ਜਲਦੀ ਉੱਠਣਾ ਪੈਂਦਾ ਇਸ ਕਰਕੇ ਸਕੂਲ ਨਹੀਂ। ਫਿਰ ਤੁਸੀਂ ਨਾਲ ਨਾਲ ਪਹਿਲਾਂ ਕਹਿ ਕੇ ਹਟੇ ਹੋ ਕਿ ਪੜ੍ਹਾਈ ਨੂੰ ਵੀ ਜ਼ਰੂਰੀ ਲੈ ਕੇ ਚੱਲਣਾ ਪੈਣਾ, ਤਾਲਮੇਲ ਤਾਂ ਬਣਾਉਣਾ।
ਕਿਉਂਕਿ ਪੜ੍ਹਾਈ ਅਹ, ਕਿਉਂਕਿ ਆਪਾਂ ਘਰੇ ਵੀ ਪੜ੍ਹ ਸਕਦੇ ਹਾਂ, ਜ਼ਰੂਰੀ ਨਹੀਂ ਹੈਗਾ ਆਪਾਂ ਸਕੂਲ ਜਾ ਕੇ ਪੜ੍ਹਨਾ, ਆਪਾਂ ਘਰੇ ਵੀ ਪੜ੍ਹ ਸਕਦੇ ਹਾਂ।
ਹਾਂਜੀ। ਘਰੇ ਸਰਟੀਫਿਕੇਟ ਮਿਲ ਜਾਣਗੇ?
ਘਰੇ ਆਪਾਂ ਪੜ੍ਹ ਕੇ ਜਿਵੇਂ ਸਕੂਲ 'ਚ ਐਡਮਿਸ਼ਨ ਲੈ ਲਓ, ਮਤਲਬ ਕਦੇ ਕਦਾਈ ਜਾ ਕੇ ਵੀ ਆਪਾਂ ਜੇ ਪੜ੍ਹਨਾ ਹੀ ਆ ਤਾਂ ਵਧੀਆ ਪਰਸੈਂਟੇਜ ਆ ਜਾਂਦੀ ਆ।
ਹਾਂਜੀ। ਪਰਸੈਂਟੇਜ ਤਾਂ ਆਪਣੀ ਹਾਜ਼ਰੀ ਪੂਰੀ ਹੋਏਗੀ, ਪਰਸੈਂਟੇਜ ਤਾਂ ਫੇਰ ਹੀ ਆਉਣਗੇ।
ਜਿਵੇਂ ਲਾਈਕ ਮਤਲਬ ਅਹ, ਜਿਵੇਂ ਮਹੀਨੇ 'ਚ ਆਪਾਂ ਵੀਹ ਪੱਚੀ ਦਿਨ ਚੱਲ ਜਾਈਏ, ਬਹੁਤ ਆ ਜਾਂਦਾ।
ਅੱਛਾ, ਵੀਹ ਪੱਚੀ ਦਿਨ ਚਲੇ, ਉਹ ਤਾਂ ਵੈਸੇ ਚਾਰ ਛੁੱਟੀਆਂ ਤਾਂ ਹੋਈ ਜਾਂਦੀਆਂ ਨੇ ਐਤਵਾਰ ਦੀਆਂ।
ਕਿਉਂਕਿ ਕਿਉਂਕਿ ਜੇ ਆਪਾਂ ਜਿਵੇਂ ਛੁੱਟੀਆਂ ਉਹ ਅਲੱਗ ਲਾ ਕੇ ਓਦਾਂ ਵੀਹ ਕੁ ਦਿਨ ਚੱਲ ਜਾਈਏ ਤਾਂ ਵੀ ਠੀਕ ਹੈ।
ਹਾਂਜੀ। ਅੱਛਾ, ਉੱਦਾਂ ਵੀਹ ਦਿਨ ਚਲੇ ਗਏ, ਦਸ
ਹੂੰ
ਚੱਲ ਜਾਓ ਖਾਲੀ ਚਲੇ ਗੱਲ।
ਦਿਨ ਛੁੱਟੀ ਕਰ ਲਈਏ ਤੇ ਮਤਲਬ ਪੜ੍ਹਾਈ ਪਿੱਛੇ ਨਹੀਂ ਰਹਿ ਜਾਂਦੀ?
ਹੂੰ ਮਤਲਬ ਸੰਡੇ ਨੂੰ ਅਲੱਗ ਕਰਕੇ। ਨਹੀਂ।
ਨਹੀਂ, ਇਹ ਸਟੱਡੀ 'ਚ ਤਾਂ ਬਹੁਤ ਵਧੀਆ।
ਅੱਛਾ ਜੀ, ਕਿਸ ਤਰ੍ਹਾਂ ਦਾ ਸਟੱਡੀ ਦਾ ਕਿੱਦਾਂ ਧਿਆਨ ਹੈਗਾ?
ਸਟੱਡੀ ਦਾ ਬੇਸ ਇਹਦਾ ਬਹੁਤ ਵਧੀਆ ਵਾ।
ਹਾਂਜੀ।
ਮੈਨੂੰ ਅੱਜ ਤੱਕ ਵਾਹਿਗੁਰੂ ਕਦੇ ਕਰੇ ਵੀ ਨਾ ਮੈਂ ਕਦੇ ਕੋਈ ਪ੍ਰੋਬਲਮ ਹੋਵੇ, ਕੋਈ ਲਾਂਭਾ ਨਹੀਂ ਆਇਆ ਸਟੱਡੀ ਵੱਲੋਂ।
ਜੀ। ਅੱਛਾ, ਮਾਣ ਆ ਜੀ ਤੁਹਾਨੂੰ ਆਪਣੀ ਧੀ ਦੇ ਉੱਪਰ, ਕਿਉਂਕਿ ਅੱਜ ਪੁੱਤਾਂ ਵਾਂਗ ਚੱਲ ਰਹੇ ਨੇ।
ਬਹੁਤ। ਇਹ ਮੇਰਾ ਪੁੱਤ ਹੈ, ਮੈਂ ਇਹਨੂੰ ਕਦੇ ਆਪਣੀ ਕੁੜੀ ਨਹੀਂ ਸਮਝੀ।
ਹਾਂਜੀ। ਹਾਂ, ਮੁੰਡਿਆਂ ਦੇ ਬਰਾਬਰ ਸਮਝਦੇ ਹੋ?
ਮੁੰਡੇ ਨੂੰ।
ਜੀ।
ਬਿਲਕੁਲ।
ਕਿਉਂਕਿ ਅੱਜ ਕੱਲ੍ਹ ਮੁੰਡੇ ਤੇ ਕੁੜੀਆਂ ਇੱਕ ਬਰਾਬਰ ਸਮਝੀ ਜਾਂਦਾ ਵਾ, ਤੇ ਇਸ ਤਰੀਕੇ ਨਾਲ ਸਮਝ ਕੇ ਚੱਲਦੇ ਹੋ।
ਮੁੰਡਿਆਂ ਤੋਂ, ਹਾਂਜੀ, ਮੁੰਡਿਆਂ ਤੋਂ ਉੱਪਰ ਸਮਝਦੀ ਹਾਂ।
ਜੀ। ਕੀ ਸੁਪਨੇ ਨੇ ਤੁਹਾਨੂੰ ਇਹਨਾਂ ਨੂੰ ਲੈ ਕੇ?
ਮੇਰੇ ਬਹੁਤ ਸੁਪਨੇ ਜੁੜੇ ਨੇ ਕਿਉਂਕਿ ਮੈਂ ਕਾਫੀ ਕਠਿਨ ਸਮੇਂ ਚੋਂ ਨਿਕਲੀ ਹਾਂ ਤੇ ਪਰ ਮੈਂ ਇੱਥੇ ਜਗ੍ਹਾ ਨਹੀਂ ਹੋਣ ਦਿੱਤੀ ਹੈ ਕਦੇ, ਇਹਨੂੰ ਕੋਈ ਤਕਲੀਫ ਨਹੀਂ ਹੋਣ ਦਿੱਤੀ।
ਹਾਂਜੀ। ਹਾਂਜੀ। ਜੀ।
ਤੇ ਬਹੁਤ ਔਖਾ ਇਹਨੂੰ ਪਾਲਿਆ, ਬਹੁਤ ਦੁੱਖ ਸਹਿ ਲਏ, ਸਾਰਾ ਬਹੁਤ ਸਾਰਾ ਸਭ ਕੁਝ ਸਹਿ ਲਿਆ।
ਜੀ। ਹੂੰ।
ਪਰ ਹੁਣ ਮੇਰਾ ਇਹ ਆ ਵੀ ਇਹ ਇੰਨੀ ਉਚਾਈ ਤੱਕ ਜਾਵੇ ਤੇ ਇਹ ਜਾਂ ਇਹਨੂੰ ਦੇਖ ਕੇ ਮੈਂ ਆਪਣੇ ਸਾਰੇ ਦੁੱਖ ਭੁੱਲ ਜਾ।
ਜੀ ਬਿਲਕੁਲ, ਕਿਉਂਕਿ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਕਿ ਸਾਡੇ ਧੀ ਪੁੱਤ ਉੱਪਰ ਉਚਾਈਆਂ ਨੂੰ ਛੂਹਣ, ਔਰ ਮਾਂ-ਬਾਪ ਨੇ ਬਹੁਤ ਸਾਰੇ ਦੁੱਖ ਕੱਟੇ ਹੁੰਦੇ ਨੇ, ਪਰ ਲੇਕਿਨ ਜਦੋਂ ਆਪਣੇ ਧੀ ਪੁੱਤ ਨੂੰ ਦੇਖਦਾ ਤਾਂ ਸ਼ਾਇਦ ਉਹ ਸਾਰੇ ਭੁੱਲ ਜਾਂਦਾ, ਕਿਉਂਕਿ ਜਦੋਂ ਪਰਮਾਤਮਾ ਸੁੱਖ ਦਿੰਦਾ ਤਾਂ ਸਾਨੂੰ ਦੁੱਖਾਂ ਦੀ ਯਾਦ ਨਹੀਂ ਰਹਿੰਦੇ ਵੀ ਸਾਨੂੰ ਦੁੱਖ ਨਹੀਂ ਸੀਗੇ।
ਵੀ ਮੈंने ਪਤਾ। ਹਾਂਜੀ। ਹਾਂਜੀ। ਸਾਰੇ ਨਹੀਂ ਤਾਂ ਦੁੱਖ ਨਹੀਂ ਆ।
ਸੋ ਕਾਫੀ ਉਮੀਦਾਂ ਹੁੰਦੀਆਂ ਨੇ ਆਪਣੇ ਧੀ ਪੁੱਤ ਦੇ ਉੱਪਰ, ਹੈ ਨਾ ਜੀ?
ਹਾਂਜੀ। ਹਾਂਜੀ।
ਤੇ ਇਹਦੇ ਨਾਲ ਨਾਲ ਕੋਈ ਜਿਸ ਤਰ੍ਹਾਂ ਪਲੱਸ ਟੂ ਕਰਦੇ ਹੋ, ਅੱਗੇ ਕੁਝ ਹੈ ਪੜ੍ਹਾਈ ਦੇ ਨਾਲ ਨਾਲ ਸਿਲਸਿਲਾ?
ਹਾਂਜੀ। ਹਾਂਜੀ, ਅ, ਅੱਗੇ ਮੈਂ ਬੀਏ ਕਰਨੀ ਹੈ ਤੇ ਉਸ ਤੋਂ ਬਾਅਦ ਫਿਰ ਐਮਏ ਕਰੂੰਗੀ।
ਹਾਂਜੀ। ਅੱਛਾ, ਸਿੰਗਿੰਗ ਦੀ ਗੱਲ ਕਰਦੇ ਸੀ, ਸਿੰਗਿੰਗ ਦੇ ਵਿੱਚ ਕਿਸ ਤਰ੍ਹਾਂ ਦਾ ਰੁਝਾਨ ਆ ਤੁਹਾਡਾ?
ਸਿੰਗਿੰਗ ਹਾਲੇ ਮੈਂ ਸੋਚ ਰਹੀ ਹਾਂ ਕਿ ਮੈਂ ਸਟਾਰਟ ਕਰਾਂ, ਬਟ ਮੈਨੂੰ ਲੱਗਦਾ ਕਿ ਹਾਲੇ ਮੈਨੂੰ ਮਾਡਲਿੰਗ ਵੱਲ ਹੀ ਜਾਣਾ ਚਾਹੀਦਾ, ਕਿਉਂਕਿ ਮੈਨੂੰ ਹਾਲੇ ਇੱਕ ਕੰਮ ਕਰਨਾ ਪਹਿਲਾਂ ਚਾਹੀਦਾ।
ਹਾਂਜੀ। ਜੀ। ਮੋਡਲਿੰਗ ਵੀ ਕਾਫੀ ਤਰ੍ਹਾਂ ਦੀ ਹੁੰਦੀ ਹੈ, ਜਿਸ ਤਰ੍ਹਾਂ ਕੈਟ ਵਾਕਿੰਗ ਹੋ ਗਈ ਜਾਂ ਕੁਝ ਹੋਰ ਮੋਡਲਿੰਗ ਲਾ ਲਓ, ਕਿਹੜੀ ਮੋਡਲਿੰਗ ਤੁਸੀਂ ਜ਼ਿਆਦਾ ਇਸ ਨੂੰ ਹੋਰ ਵੀ ਅਹ, ਤਰਜੀਹ ਦਿਓਗੇ ਇਕੱਲੀ?
ਹਾਂਜੀ। ਜਿਵੇਂ ਨਾ ਕੋਈ ਵੀ ਅਹ, ਸੱਭਿਆਚਾਰਕ ਚੀਜ਼ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀ ਫੈਮਿਲੀ 'ਚ ਬੈਠ ਕੇ ਦੇਖੀ ਜਾਵੇ, ਕਿਉਂਕਿ ਹੁਣ ਲੋਕ ਜ਼ਿਆਦਾ ਮੋਬਾਇਲ ਦੇਖਦੇ ਨੇ ਤੇ ਟੀਵੀ ਵੀ ਘੱਟ ਦੇਖਦੇ ਨੇ।
ਹੂੰ। ਜੀ। ਜੀ ਬਿਲਕੁਲ।
ਸੋ ਫੋਨ ਦੇ ਵਿੱਚ ਜੇ ਦੇਖ ਰਹੇ ਨੇ, ਬੱਚੇ ਵੀ ਦੇਖਦੇ ਨੇ, ਸਾਰਿਆਂ ਨੂੰ ਪਸੰਦ ਆਵੇ, ਸੋ ਇੱਦਾਂ ਦੀ ਚੀਜ਼ ਕਰਨੀ ਚਾਹੀਦੀ ਹੈ ਬੰਦੇ ਨੂੰ।
ਹਾਂ, ਬਲੌਗਰ ਵੀ ਤੁਸੀਂ ਬਣਾਉਂਦੇ ਹੋ, ਤੇ ਕਿਸ ਤਰ੍ਹਾਂ ਦੇ ਬਲੌਗ ਬਣਾਉਂਦੇ ਹੋ?
ਹਾਂਜੀ। ਉੱਦਾਂ ਹੀ ਜਿਵੇਂ ਫੈਮਿਲੀ ਵਲੌਗ ਹੋ ਗਏ, ਕਿਤੇ ਟਰੈਵਲਿੰਗ ਵਲੌਗ ਹੋ ਗਿਆ, ਸੋ ਇੱਦਾਂ ਦੀ ਮੈਂ ਵਲੌਗ ਬਣਾਉਂਦੀ ਹਾਂ, ਸੋ ਜਿਹੜੇ ਫੈਮਿਲੀ 'ਚ ਬੈਠ ਕੇ ਦੇਖੇ ਜਾਣ।
ਜੀ। ਜੀ। ਜੀ।
ਹੋਰ ਕੁਛ ਥੀਮ ਲੈ ਕੇ ਚੱਲਦੇ ਹੋ, ਕੁਛ ਸੋਚ ਲੈ ਕੇ ਚੱਲਦੇ ਹੋ ਅਲੱਗ ਤੋਂ ਕੁਛ ਇੱਦਾਂ ਦਾ?
ਮੈਨੂੰ ਲੱਗਦਾ ਕਿ ਅਹ, ਕਈ ਲੋਕ ਜਿਵੇਂ ਜਲਦੀ ਸ਼ਾਰਟਕਟ ਕਰਦੇ ਨੇ, ਮਤਲਬ ਅਹ, ਜ਼ਿਆਦਾ ਫੋਲੋਵਰਸ ਹੋ ਜਾਣ, ਹਨਾ, ਸੋ ਲੱਚਰਤਾ ਕ- ਅਹ, ਫੈਲਾਉਂਦੇ ਨੇ।
ਹੂੰ
ਬਟ I think ਮੈਨੂੰ ਨਹੀਂ ਲੱਗਦਾ ਕਿ ਉਹ ਚੀਜ਼ ਕਰਨੀ ਚਾਹੀਦੀ ਆ, ਕਿਉਂਕਿ ਜੇ ਆਪਾਂ ਸਹੀ ਚੀਜ਼ ਕਰ ਰਹੇ ਹਾਂ, ਟਾਈਮ ਤਾਂ ਲੱਗੂਗਾ, ਹਰੇਕ ਚੀਜ਼ ਨੂੰ ਲੱਗਦਾ, ਪਰ ਜਿਹੜੇ ਆਪਣੇ ਪੈਰ ਜੰਮ ਜਾਂਦੇ ਨੇ ਉੱਥੇ ਫਿਰ ਜੇ ਆਪਾਂ ਕਿਸੇ ਵਧੀਆ ਮੁਕਾਮ ਤੇ ਪਹੁੰਚ ਜਾਂਦੇ ਹਾਂ।
ਹੂੰ ਹੂੰ ਹੂੰ। ਅੱਜ ਦਾ ਸਮਾਂ ਕਾਫੀ ਸਪੀਡ ਨਾਲ ਚੱਲ ਰਿਹਾ ਵਾ ਤੇ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਲੋਕ ਲੱਚਰਤਾ ਨੂੰ ਵੀ ਜ਼ਿਆਦਾ ਪਸੰਦ ਕਰਦੇ, ਦੇਖਣਾ ਪਸੰਦ ਕਰਦੇ ਆ, ਪਰ ਲੇਕਿਨ ਕਿਤੇ ਨਾ ਕਿਤੇ ਦੇਖਿਆ ਜਾਂਦਾ ਕਿ ਦੋ ਪਹਿਲੂ ਨੇ ਸਿੱਕੇ ਦੇ ਤੇ ਹਰੇਕ ਚੀਜ਼ ਦੇਖਣਾ ਪਸੰਦ ਕਰਦੇ ਨੇ ਤੇ ਜ਼ਿਆਦਾਤਰ ਲੋਕ ਸੁੰਦਰਤਾ ਨੂੰ ਵੀ ਪਸੰਦ ਕਰਦੇ ਨੇ।
ਹੂੰ ਹੂੰ
ਇਸ ਤਰ੍ਹਾਂ ਨਹੀਂ ਹੈ ਕਿ ਜ਼ਿਆਦਾਤਰ ਲੱਚਰਤਾ ਵੱਲ ਹੀ ਧਿਆਨ ਜਾਂਦਾ ਵਾ, ਪਰ ਤੁਹਾਡੇ ਵੱਲੋਂ ਜਿਹੜੀ ਸਾਫ਼ ਸੁਥਰੀ ਮਾਡਲਿੰਗ, ਸਾਫ਼ ਸੁਥਰੀ ਗਾਇਕੀ ਨੂੰ ਲੈ ਕੇ ਚੱਲੋਗੇ, ਪ੍ਰਮੋਟ ਕਰੋਗੇ, ਤਾਂ ਤੁਸੀਂ ਉੱਚ ਮੁਕੱਦਮੇ ਦਾ ਯਾਨੀ ਮੁਕਾਮ ਤੱਕ ਪਹੁੰਚ ਪਾਓਗੇ।
ਹੂੰ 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 ਕਿਉਂਕਿ ਅਹ, ਜਿਹੜੀਆਂ ਹੁਣ ਕੁੜੀਆਂ ਨੇ ਉਹ ਬਹੁਤ ਮਤਲਬ ਮਾਡਰਨ ਲਾਈਕ ਜ਼ਮਾਨੇ ਦੀਆਂ ਹੋ ਗਈਆਂ, ਪਰ ਇੰਨਾ ਵੀ ਬੰਦੇ ਨੂੰ ਮਾਡਰਨ ਨਹੀਂ ਹੋਣਾ ਚਾਹੀਦਾ ਕਿ ਬੰਦਾ ਆਪਣੀ ਸੱਭਿਅਤਾ ਭੁੱਲ ਜੇ ਕਿ ਅਸੀਂ ਕਿਵੇਂ ਸੀ ਤੇ ਹੁਣ ਅਸੀਂ ਕਿਵੇਂ ਆ।
ਜੀ ਜੀ ਜੀ
ਸੋ ਏਦਾਂ ਨਹੀਂ ਆਪਾਂ ਨੂੰ ਕਰਨਾ ਚਾਹੀਦਾ, ਜੋ ਆਪਾਂ ਪਹਿਲਾਂ ਸੀ ਆਪਾਂ ਨੂੰ ਉਦਾਂ ਹੀ ਹਮੇਸ਼ਾ ਰਹਿਣਾ ਚਾਹੀਦਾ ਹੈ।
ਇਹ ਸੋਚ ਅੱਜ ਹੈ ਕਿ ਆਉਣ ਵਾਲੇ ਸਮੇਂ ਸੋਚ ਇੱਦਾਂ ਹੀ ਰਹੇਗੀ ਕਿ ਚੇਂਜ ਹੋ ਜਾਏਗੀ?
ਏਦਾਂ ਹੀ ਰਹੂਗੀ ਮੇਰੀ ਸੋਚ।
ਕਈ ਵੇਲਾ ਹੁੰਦਾ ਕਿ ਬੰਦਾ ਜਦੋਂ ਥੋੜ੍ਹਾ ਜਿਹਾ ਅਗਾਂਹ ਨੂੰ ਜਾਂਦਾ ਵਾ ਤਾਂ ਸ਼ਾਇਦ ਸੋਚ ਵੀ ਬਦਲ ਜਾਂਦੀ ਹੈ।
ਹਮ। ਨਹੀਂ, ਮੇਰੀ ਤਾਂ ਏਦਾਂ ਹੀ ਰਹੂਗੀ, ਕਿਉਂਕਿ ਅਹ, ਜਿਹੜੀ ਜਗ੍ਹਾ ਤੇ ਆਪਾਂ ਰਹਿ ਰਹੇ ਹਾਂ ਤਾਂ ਉਦੋਂ ਲੈ ਕੇ ਆਪਾਂ ਨੂੰ ਚੱਲਣਾ ਚਾਹੀਦਾ ਕਿ ਇੱਥੇ ਆਹ ਚੀਜ਼ ਸਹੀ ਆ, ਕਿ ਏਦਾਂ ਹੀ ਹੋਣਾ ਚਾਹੀਦਾ ਇੱਥੇ।
ਹੂੰ। ਅਹ ਛੋਟੇ ਹੁੰਦਿਆਂ ਵੀ ਕੁਛ ਸੋਚ ਰਹੀ ਹੈ ਕਿ ਕਰੋਨਾ ਕਾਲ ਤੋਂ ਹੀ ਬਾਅਦ ਜਿਹੜੀ ਮਾਡਲਿੰਗ ਦਾ ਤੁਹਾਡਾ ਧਿਆਨ ਬਣਿਆ?
ਅਹ, ਇਹ ਤੋਂ ਕਰੋਨਾ ਤੋਂ ਬਾਅਦ ਹੀ ਮੇਰਾ ਮਾਡਲਿੰਗ ਦਾ।
ਅੱਛਾ, ਮਾਡਲਿੰਗ ਦਾ ਧਿਆਨ ਬਣਿਆ।
ਹਮ,
ਉਸ ਤੋਂ ਪਹਿਲਾਂ ਦਾ ਕੀ ਸੀਗਾ, ਕੁਛ ਸੀਗਾ ਮਨ ਦੇ ਵਿੱਚ?
ਉਸ ਤੋਂ ਪਹਿਲਾਂ ਤਾਂ ਮੈਨੂੰ ਕੁਝ ਵੀ ਨਹੀਂ ਪਤਾ, ਉਸ ਤੋਂ ਪਹਿਲਾਂ ਦਾ ਕੋਈ ਪਲਾਨ ਸੀ ਮੇਰਾ।
ਅੱਛਾ, ਕੋਈ ਪਲਾਨ ਸੀਗਾ।
ਹਮ,
ਤੇ ਫਿਰ ਹੋਰ ਇਸ ਦੇ ਨਾਲ ਨਾਲ ਜਿਸ ਤਰ੍ਹਾਂ ਸਕੂਲ ਦੇ ਵਿੱਚ ਜਾਂਦੇ ਹੋ, ਟੀਚਰਸ ਕਾਫੀ ਹੁਣ ਤਾਂ ਕਿਉਂਕਿ ਕਹਿੰਦੇ ਹੋਣਗੇ ਸਟਾਰ ਆ ਗਏ।
ਹਾਂਜੀ। ਹਾਂਜੀ, ਪ੍ਰਿੰਸੀਪਲ ਸਰ ਹੋ ਗਏ, ਪ੍ਰਿੰਸੀਪਲ ਮੈਮ ਹੋ ਗਏ ਤੇ ਮੇਰੇ ਕਲਾਸ ਇੰਚਾਰਜ ਹੋ ਗਏ ਰਸ਼ਪਾਲ ਮੈਮ।
ਜੀ
ਸੋ ਉਹ ਮੈਨੂੰ ਮਤਲਬ ਨਾ ਬਹੁਤ ਪਹਿਲਾਂ ਤੋਂ ਹੀ ਸਪੋਰਟ ਕਰਦੇ ਸੀਗੇ ਕਿ ਉਹ ਉਹ ਵੀ ਇਹੀ ਗੱਲ ਕਹਿੰਦੇ ਨੇ ਕਿ ਬਸ ਆਪਣਾ ਤੂੰ ਸਹੀ ਚੱਲ, ਦੋਨਾਂ ਪਾਸੇ ਫੋਕਸ ਰੱਖ।
ਜੀ ਜੀ ਦੋਨਾਂ ਪਾਸੇ ਫੋਕਸ ਰੱਖੋ, ਪੜ੍ਹਾਈ ਵੱਲ ਵੀ ਤੇ ਨਾਲ ਮਾਡਲਿੰਗ ਵੱਲ ਵੀ।
ਹਾਂਜੀ। ਹੂੰ ਮਾਡਲਿੰਗ ਵਾਲੇ।
ਤੇ ਤੁਸੀਂ ਸਕੂਲ ਤਾਂ ਜਾਂਦੇ ਹੀ ਨਹੀਂ?
ਬਟ ਉਹਨਾਂ ਨੂੰ ਇਹ ਪਤਾ ਕਿ ਇਹ ਇਹ ਮਤਲਬ ਜੇ ਇਹਨੇ ਹਮ
ਇਹਨੇ ਕਵਰ ਕਰ ਲੈਣਾ, ਉਹਨਾਂ ਨੂੰ ਪਤਾ।
ਅੱਛਾ ਜੀ। ਹੂੰ ਹੋਰ ਇਸ ਦੇ ਨਾਲ ਨਾਲ ਜਿਸ ਤਰ੍ਹਾਂ ਅੱਜ ਦੇ ਸਮੇਂ ਵਿੱਚ ਕਾਫੀ ਲਾਈਕ that's ਕੁੜੀਆਂ ਪਸੰਦ ਕਰਦੀਆਂ ਨੇ ਜ਼ਿਆਦਾਤਰ ਆਪਣੇ ਮੇਕਅਪ ਨੂੰ ਲੈ ਕੇ, ਉਸ ਨੂੰ ਵੀ?
ਹਮ ਮੇਕਅਪ ਮੇਕਅਪ ਮਤਲਬ ਮੈਨੂੰ ਬਚਪਨ ਤੋਂ ਬਹੁਤ ਵਧੀਆ ਲੱਗਦਾ।
ਹਾਂਜੀ।
ਸੋ I think ਮੈਂ ਤਿੰਨ ਸਾਲ ਦੀ ਹੋਊਂਗੀ, ਮਤਲਬ ਮੇਰੀ ਮਾਸੀ ਦੀ ਮੈਰਿਜ ਹੋਈ ਸੀਗੀ, ਛੋਟੀ ਮਾਸੀ ਦੀ, ਤੇ ਉਹਨਾਂ ਨੇ ਆਉਣਾ ਤੇ ਮੈਂ ਉਹਨਾਂ ਦਾ ਬੈਗ ਲੈ ਕੇ ਮਤਲਬ ਲੁੱਕ ਕੇ ਕਿਤੇ ਮੇਕਅਪ ਕਰਨ ਲੱਗ ਜਾਣਾ।
ਜੀ ਜੀ
ਬਟ ਮੈਨੂੰ ਇਹ ਚੀਜ਼ਾਂ ਇੰਨੀਆਂ ਪਤਾ ਸੀ ਕਿ ਕਿਹੜੀ ਚੀਜ਼ ਕਿੱਥੇ ਅਪਲਾਈ ਹੋਣੀ ਆ, ਇਹ ਚੀਜ਼ਾਂ ਮੈਨੂੰ ਪਤਾ ਸੀਗੀਆਂ ਸਾਰੀਆਂ।
ਜੀ। ਅੱਛਾ,
ਫਿਰ ਉਹਨਾਂ ਨੇ ਦੇਖਣਾ ਕਿ ਬਈ ਹੁਣ ਮੇਰਾ ਬੈਗ ਗਾਇਬ ਹੋ ਗਿਆ, ਹੁਣ ਪੱਕਾ ਉਹਦੇ ਕੋਲ ਹੋਣਾ ਆ।
ਪਹਿਲਾਂ YouTube ਤੋਂ ਸਿੱਖਿਆ ਕਿ ਆਪਣੇ ਆਪ ਸਿੱਖਦੇ ਰਹੇ ਹੋ?
I think ਮੈਂ ਬਚਪਨ ਤੋਂ I think ਨੌਂ ਦੋ ਹਜ਼ਾਰ ਨੌਂ ਦਸ ਚ, ਉਦੋਂ ਨਹੀਂ ਇੰਨਾ YouTube ਦਾ ਕਰੇਜ਼ ਸੀਗਾ। ਸੋ ਆਪਣੇ ਆਪ ਹੀ ਮੈਂ ਇੱਧਰ ਉੱਧਰ ਦੇਖਦੇ ਅਹ ਕਰਦੀ ਰਹੀ ਹਾਂ। ਸੋ ਮੇਰੇ ਮਾਸੀ ਵੀ, ਛੋਟੇ ਮਾਸੀ ਕਰਦੇ ਸੀਗੇ, ਉਹਨਾਂ ਨੂੰ ਵੀ ਮੈਂ ਦੇਖਦੀ ਰਹਿੰਦੀ ਸੀ।
ਜੀ। ਅਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਫਿਰ ਇਸ ਬਾਰੇ ਹੁਣ? ਅਹ ਸਮਾਂ ਵੀ ਉਸ ਤਰ੍ਹਾਂ ਦਾ, ਧੀ ਪੁੱਤ ਆਪਣੇ ਮਾਂ-ਬਾਪ ਦਾ ਸੁਪਨਾ ਹੁੰਦਾ ਵਾ, ਕੀ ਕਹੋਗੇ ਆਡੀਅੰਸ ਨੂੰ ਜਾਂ ਉਹਨਾਂ ਮਾਤਾ ਪਿਤਾ ਨੂੰ, ਕਿਸ ਤਰ੍ਹਾਂ ਦਾ ਮੈਸੇਜ ਦੇਵੋਗੇ, ਕਿਉਂਕਿ ਅੱਜ ਕੁੜੀਆਂ ਅਗਾਂਹ ਵੱਲ ਚੱਲ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਅਮ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਜੇ ਕੁੜੀਆਂ ਨੇ ਨਾ, ਜੇ ਤੁਸੀਂ ਸਮਝਦੇ ਹੋ ਕੁੜੀਆਂ ਬੋਝ ਨੇ, ਕੁੜੀਆਂ ਬੋਝ ਨਹੀਂ, ਕੁੜੀਆਂ ਬਹੁਤ ਹੈਲਪ ਕਰਦੀਆਂ ਨੇ।
ਜੀ ਜੀ
ਉਹਨਾਂ ਨੂੰ ਵੱਧ ਤੋਂ ਵੱਧ ਪਿਆਰ ਕਰੋ, ਵੱਧ ਤੋਂ ਵੱਧ ਸਪੋਰਟ ਕਰੋ।
ਜੀ
ਜਿੰਨਾ ਸਪੋਰਟ ਕਰੋਗੇ, ਉਹ ਤੁਹਾਡੀ ਸਪੋਰਟ ਦੇ ਨਾਲ ਹੀ ਉਹਨਾਂ ਨੇ ਅੱਗੇ ਜਾਣਾ, ਤੁਹਾਡੇ ਨਾਲ ਹੀ ਉਹ ਅੱਗੇ ਸੋਚ ਸਕਦੀਆਂ ਨੇ, ਚੰਗੀ ਸੋਚ ਸਕਦੀਆਂ ਨੇ।
ਹੂੰ ਜੀ।
ਹਾਂ, ਜੋ ਜੇ ਉਹਨਾਂ ਦੇ ਮਨ ਦੇ ਵਿੱਚ ਮਾੜੀ ਗੱਲ ਹੈਗੀ ਹੈ ਕਿਸੇ ਪ੍ਰਤੀ, ਉਹਨੂੰ ਕਲੀਅਰ ਕਰੋ, ਬਹਿ ਕੇ ਸਮਝਾਓ ਉਹਨੂੰ, ਬੱਚਾ ਸਮਝ ਸਕਦਾ।
ਜੀ ਜੀ। ਜੀ ਬਿਲਕੁਲ।
ਬੱਚੇ ਅੱਜ ਕੱਲ੍ਹ ਦੇ ਬੱਚੇ ਜਿਹੜੇ ਬਹੁਤ ਇੰਟੈਲੀਜੈਂਟ ਨੇ, ਉਹ ਸਮਝਦੇ ਨੇ ਵੀ ਕਿਹੜੀ ਚੰਗੀ ਹੈ ਚੀਜ਼, ਕਿਹੜੀ ਗਲਤ ਹੈ।
ਸਰ ਹਾਂਜੀ। ਬਿਲਕੁਲ, ਕਾਫੀ, ਕਿਉਂਕਿ ਕਹਿਣ ਦਾ ਭਾਵ ਹੈ ਕਿ ਲੋਕ ਅਹ ਬੱਚਿਆਂ ਨੂੰ ਸਮਝਾਵਾਂਗੇ ਤਾਂ ਸ਼ਾਇਦ ਬੱਚੇ ਬਹੁਤ ਵਧੀਆ ਸਿੱਖਣਗੇ, ਕਿਉਂਕਿ ਜਿੰਨੀ ਮਾੜੀ ਸੰਗਤ ਨਾਲ ਮਾੜੀ ਸੰਗਤ ਨਾਲ ਮਾੜਾ ਸਿੱਖੋਗੇ, ਚੰਗੀ ਸੰਗਤ ਨਾਲ ਸਿੱਖੋ
ਹਾਂਜੀ, ਸਮਝ ਸਮਝ
ਹਮ।
ਚੰਗਾ ਸਿੱਖੋਗੇ।
ਬਿਲਕੁਲ।
ਠੀਕ ਹੈ ਜੀ। ਹੋਰ ਕੀ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਨਾਲ ਨਾਲ?
ਮੈਨੂੰ ਲੱਗਦਾ ਕਿ ਜਿਵੇਂ ਅਹ, ਕਈ ਪੇਰੈਂਟ, ਸਾਰੇ ਪੇਰੈਂਟਸ ਨੂੰ ਇਦਾਂ ਕਰਨਾ ਚਾਹੀਦਾ ਕਿ ਆਪਣੇ ਬੱਚੇ ਦਾ ਦੇਖਣਾ ਚਾਹੀਦਾ ਕਿ ਉਹਨਾਂ ਦਾ ਹੋਰ ਰੁਝਾਨ ਕਿਸ ਚੀਜ਼ ਵੱਲ ਆ।
ਜੀ
ਸੋ ਉਹਨਾਂ ਨੂੰ ਉਸ ਐਕਟੀਵਿਟੀ 'ਚ ਮਤਲਬ ਲਗਾਉਣਾ ਚਾਹੀਦਾ, ਕਿਉਂਕਿ ਜਿਹੜੇ ਬੰਦੇ ਨੂੰ ਸ਼ੌਂਕ ਹੁੰਦਾ ਨਾ, ਫਿਰ ਉਹ ਬੰਦਾ ਆਪੇ ਜਲਦੀ ਕੰਮ ਸਿੱਖ ਜਾਂਦਾ ਉਹ।
ਜੀ
ਹੁਣ ਜੇ ਕੋਈ ਬੱਚੇ ਨੂੰ ਕਿਸੇ ਚੀਜ਼ ਦਾ ਵੀ ਸ਼ੌਂਕ ਆ, ਉਹਨੇ ਉਸ ਫੀਲਡ 'ਚ ਜਾ ਕੇ ਜਲਦੀ ਉਹ ਚੀਜ਼ ਨੂੰ ਸਿੱਖ ਲੈਣਾ ਹੈ।
ਜੀ
ਸੋ I think ਕਿ ਉਹਨਾਂ ਨੂੰ ਵੀ ਉਹ ਐਕਟੀਵਿਟੀਜ਼ 'ਚ ਹੈਲਪ ਕਰਨੀ ਚਾਹੀਦੀ ਹੈ, ਉਹਨਾਂ ਦਾ ਸਾਥ ਦੇਣਾ ਚਾਹੀਦਾ ਕਰਨ 'ਚ।
ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਕਾਫੀ ਤੁਸੀਂ ਸਮਾਂ ਜਿਹੜਾ ਇਸ ਨੂੰ ਦਿੱਤਾ ਵਾ। ਸੋ ਆਉਣ ਵਾਲੇ ਸਮੇਂ 'ਚ ਤੁਹਾਨੂੰ ਜ਼ਰੂਰ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਅੱਗੇ ਜਾਵੋ ਔਰ ਵਧੀਆ ਚੀਜ਼ ਨੂੰ ਪ੍ਰਮੋਟ ਕਰੋ, ਸੱਭਿਆਚਾਰ ਨੂੰ ਲੈ ਕੇ ਚੱਲੋ ਤੇ ਬਹੁਤ ਸਾਰੀਆਂ ਤੁਹਾਡੀਆਂ ਕੈਸਟਾਂ ਜਾਂ ਮਾਡਲਿੰਗ ਦੇ ਰੂਪ ਦੇ ਵਿੱਚ ਆਉਣ ਤੇ ਸਿੰਗਿੰਗ ਦਾ ਤੁਹਾਡਾ ਪ੍ਰਭਾਵ ਵੀ ਤਾਂ ਤੁਸੀਂ ਸਿੰਗਿੰਗ ਵੱਲ ਵੀ ਜਾਵੋ। ਸੋ ਬਹੁਤ ਬਹੁਤ ਧੰਨਵਾਦ।
Thank.
ਅਹ ਸੋ ਜਿਸ ਤਰ੍ਹਾਂ ਦੋਸਤੋ ਸਾਹਨੇਵਾਲ ਦੇ ਵਿੱਚ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸਾਹਨੇਵਾਲ ਦੇ ਵਿੱਚ ਇੱਕ ਉੱਭਰਦੇ ਇਸ ਤਰ੍ਹਾਂ ਦੇ ਸਿਤਾਰੇ ਨੇ ਜਿਹੜੇ ਕਿਸੇ ਨਾ ਕਿਸੇ ਕਾਰਨ ਵਸ ਅੱਗੇ ਨਹੀਂ ਆ ਸਕਦੇ। ਸੋ ਮੇਰੀ ਪੂਰੀ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਉਹਨਾਂ ਕੋਲੇ ਜਾ ਕੇ ਤੁਹਾਡੇ ਰੂਬਰੂ ਕਰਾਂ, ਕਿਉਂਕਿ ਸਾਹਨੇਵਾਲ ਦੇ ਵਿੱਚ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲਬਾਤ ਕੀਤੀ ਸੀ ਕਿ ਕਿ ਬਾਲੀਵੁੱਡ ਸਟਾਰ ਧਰਮਿੰਦਰ ਦੇ ਨਾਮ ਤੇ ਜੋ ਸਾਹਨੇਵਾਲ ਦਾ ਜ਼ਿਕਰ ਕੀਤਾ ਜਾਂਦਾ ਹੈ, ਸਾਹਨੇਵਾਲ ਜਿਹੜਾ ਕਿ ਪੂਰੇ ਅੱਜ ਵਰਲਡ ਦੇ ਵਿੱਚ ਫੇਮਸ ਹੈ। ਸਾਹਨੇਵਾਲ ਦੀ ਧਰਤੀ ਤੋਂ ਅਨੇਕਾਂ ਜਿਹੜੇ ਕਲਾਕਾਰ, ਕਵਿਤਾ ਰਚਨਹਾਰ ਜਿਹੜੇ ਅਨੇਕਾਂ ਨਿਕਲੇ ਨੇ, ਪਰ ਲੇਕਿਨ ਕਿਤੇ ਨਾ ਕਿਤੇ ਦੇਖਿਆ ਜਾਂਦਾ ਸੀ ਕਿ ਕਿਸੇ ਨਾ ਕਿਸੇ ਕਾਰਨ ਵਸ ਅਲੋਪ ਰਹਿ ਗਏ ਨੇ। ਪਰ ਅੱਜ ਦਾ ਜੋ ਸਮਾਂ, ਇਲੈਕਟ੍ਰਿਕ ਜੋ ਸੋਸ਼ਲ ਮੀਡੀਆ ਦਾ ਸਮਾਂ, ਹੋਰ ਇਸੇ ਦੌਰਾਨ ਜਿਹੜੇ ਉਹ ਸਾਹਮਣੇ ਸ- ਅਹ ਸਾਡੇ ਸਾਹਮਣੇ ਆਉਂਦੇ ਨੇ। ਸੋ ਇਸ ਤਰ੍ਹਾਂ ਹੀ ਮੈਂ ਹੋਰ ਪੂਰੀ ਕੋਸ਼ਿਸ਼ ਕਰੂੰਗਾ ਕਿ ਜੋ ਸਾਹਨੇਵਾਲ ਦੇ ਵਿੱਚ ਇਸ ਤਰ੍ਹਾਂ ਦੇ ਜੋ ਅਹ ਮੇਰੇ ਭੈਣ ਭਰਾ ਜਾਂ ਇਸ ਰੂਪ ਦੇ ਵਿੱਚ ਨਹੀਂ ਸਾਹਮਣੇ ਆ ਪਾਉਂਦੇ, ਸੋ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਸਾਹਮਣੇ ਲੈ ਕੇ ਆਉਣ ਦੀ। ਸੋ ਫਿਰ ਨਵੀਂ ਮੁਲਾਕਾਤ ਦੇ ਨਾਲ ਨਵੀਂ ਜਗ੍ਹਾ ਦੇ ਵਿੱਚ ਤੁਹਾਡੇ ਨਾਲ ਸ਼ਾਮਲ ਹੋਵਾਂਗੇ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਕੈਮਰਾਮੈਨ ਪਰਸਨ ਦੇ ਨਾਲ।